ਨਿਰਮਲ ਕਰਮ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿਸੇ ਸਿੱਖ ਨੇ ਭਾਵਨਾ ਨਾਲ ਇਹ ਸਵਾਲ ਪੁੱਛਿਆ ਕਿ ਮਹਾਰਾਜ ਜੀ, ਕਿਹੜਾ ਧਰਮ ਸਭ ਤੋਂ ਵਧੀਆ ਹੈ? ਕਿਉਂਕਿ ਅੱਜ ਬਹੁਤ ਜੰਗ ਲੱਗੀ ਪਈ ਧਰਮਾਂ ਦੀ, ਜਾਤਾਂ ਪਾਤਾਂ ਦੇ ਵਿਤਕਰੇ ਐ, ਚਾਰੇ ਪਾਸੇ ਅੱਗ ਤੋਂ ਬਿਨਾਂ ਕੁਝ ਨਜ਼ਰ ਨਹੀਂ ਆਉਂਦਾ। ਤੇ ਕਲ ਤਾਤੀ ਠਾਂਡਾ ਹਰਨਾਉ, ਨਾਮ ਠੰਡ ਵਰਤਾਉਂਦਾ ਪਰ ਕੋਈ ਜਪ ਕੇ ਰਾਜੀ ਨਹੀਂ। ਕੋਈ ਵਿਰਲੇ ਦੀਆਂ ਰੂਹਾਂ ਏ, ਜਿਵੇਂ ਭਾਈ ਸਾਹਿਬ ਜਾਪ ਕਰਾ ਕੇ ਗਏ ਗਿਆਨੀ ਕੁਲਦੀਪ ਸਿੰਘ ਜੀ, ਬੜੀ ਬੜੀ ਵੱਡੀ ਖੁਸ਼ੀ ਮਿਲੀ। ਉਹ ਜਾਂਦੇ ਹੋਏ ਕਹਿ ਕੇ ਗਏ, ਭਾਈ ਸਾਹਿਬ ਅਸੀਂ ਨੌਕਰੀ ਕਰਦੇ ਹਾਂ, ਸਾਡੀ ਮਜਬੂਰੀ ਹੈ, ਡਿਊਟੀ ਵੀ ਦੇਣੀ ਹੈ ਤੇ ਅਸੀਂ ਚੱਲੇ। ਆਖੋ ਸਤਨਾਮ। ਅਸਲ 'ਚ ਹਰ ਇੱਕ ਸਿੱਖ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹ ਡਿਊਟੀ ਦਿੱਤੀ ਸੀ ਵੀ ਭਾਈ ਤੁਸੀਂ ਆਪਣੀ ਕਿਰਤ ਕਰਿਓ, ਨੌਕਰੀਆਂ ਕਰਿਓ ਤੇ ਦੋ ਢਾਈ ਘੰਟੇ ਬਾਬੇ ਵਾਸਤੇ ਸਾਰੇ ਕੱਢਿਓ। ਆਖੋ ਸਤਨਾਮ ਸ੍ਰੀ। ਪਰ ਅਸੀਂ ਡਿਊਟੀ ਲਾਤੀ ਸਾਡੇ ਵਰਗਿਆਂ ਦੀ, ਨਿਕੰਮਿਆਂ ਵਿਹਲੜਾਂ ਦੀ, ਵੀ ਤੁਸੀਂ ਬਾਬਾ ਜੀ ਪੜ੍ਹੋ, ਤੁਸੀਂ ਸੁਣਾਓ, ਅਸੀਂ ਤੇ ਸੰਥਿਆ ਵੀ ਨਹੀਂ ਕਰਨੀ। ਤਾਂ ਕਰਕੇ ਅੱਜ ਆਪਾਂ ਨੂੰ ਢਾਹ ਲੱਗੀ, ਆਪਾਂ ਥੋੜ੍ਹੇ ਜਿਹੇ ਪਿਆਰੇ ਤੋਂ ਦੂਰ ਹੋ ਗਏ ਆ। ਕਿਉਂਕਿ ਜਿਹਦੇ ਬੱਚੇ ਨੂੰ ਵੇਖੋ ਗੁਰਮੁਖੋ ਪਾਠ ਸਿਖਾਈਦਾ ਤੇ ਆਂਢੀ ਗੁਆਂਢੀ ਕਹਿੰਦੇ ਤੁਸੀਂ ਬੱਚੇ ਨੂੰ ਬਾਬਾ ਬਣਾਉਣਾ। ਆਖੋ ਸਤਨਾਮ। ਜੇ ਕਿਸੇ ਦੀ ਧੀ ਗੁਰਬਾਣੀ ਸਿੱਖਦੀ, ਤੁਸੀਂ ਬਾਬਿਆਣੀ ਬਣਾਤੀ ਆ। ਨਹੀਂ ਪਿਆਰਿਓ, ਆਪਾਂ ਹੈ ਹੀ ਬਾਬੇ ਕੇ ਸੀ। ਗੱਜ ਕੇ ਆਖੋ ਸਤਨਾਮ ਸ੍ਰੀ। ਅੱਜ ਬਾਬੇ ਕੇ ਬਾਬਰ ਕੇ ਬਣ ਗਏ, ਕਿਉਂਕਿ ਬਾਬੇ ਕਿਆਂ ਦਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਨਮ ਹੀ ਇੱਥੋਂ ਕੀਤਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਤੇ ਮਹਾਰਾਜ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਇਹ ਗੱਲ ਕਹੀ ਕਿ ਭਾਈ ਤੁਸੀਂ ਦਾੜ੍ਹੇ ਕੇਸ ਰੱਖੋ, ਤੁਸੀਂ ਗੁਰਬਾਣੀ ਦੀ ਸੰਥਿਆ ਕਰੋ, ਘਰ ਘਰ ਦੇ ਵਿੱਚ ਆਵਾਜ਼ ਆਵੇ। ਇੱਕ ਊੜਾ ਬਚਾ ਲਓ, ਇੱਕ ਆਪਣਾ ਜੂੜਾ। ਆਖੋ ਸਤਨਾਮ ਸ੍ਰੀ। ਸਾਨੂੰ ਮਹਾਰਾਜ ਸਾਹਿਬ ਜੀ ਨੇ ਦੋ ਦਾ ਜੋੜਾ ਜੋੜਾ ਹੀ ਦਿੱਤਾ। ਜੇ ਸੇਵਾ ਦਿੱਤੀ ਨਾਲ ਸਿਮਰਨ, ਇਕੱਲਾ ਸਿਮਰਨ ਕਰਾਂਗੇ ਤਾਂ ਵੀ ਹਉਮੈ ਆ ਜਾਣੀ ਆ, ਜੇ ਇਕੱਲੀ ਸੇਵਾ ਕੀਤੀ ਬੰਦਗੀ ਨਾ ਹੋਈ ਤੇ ਤਾਂ ਵੀ ਹਉਮੈ ਆ ਜਾਣੀ। ਫਿਰ ਸਾਨੂੰ ਬਾਣਾ ਵੀ ਦਿੱਤਾ ਤੇ ਨਾਲ ਬਾਣੀ ਵੀ ਦਿੱਤੀ ਵੀ ਇਕੱਲਾ ਚੋਲਾ ਨਾ ਪਾਈ ਫਿਰੀ, ਇਕੱਲੇ ਕਕਾਰ ਨਾ ਪਾਈ ਫਿਰੀ, ਤੈਨੂੰ ਬਾਪੂ ਦਾ ਖਜ਼ਾਨਾ ਵੀ ਆਉਣਾ ਚਾਹੀਦਾ ਹੈ। ਇਸੇ ਤਰ੍ਹਾਂ ਮਹਾਰਾਜ ਸਾਹਿਬ ਜੀ ਨੇ ਸਾਨੂੰ ਮੀਰੀ ਤੇ ਪੀਰੀ ਦਾ ਜੋੜਾ ਦਿੱਤਾ। ਗੱਜ ਕੇ ਆਖੋ ਸਤਨਾਮ ਸ੍ਰੀ। ਭਗਤੀ ਤੇ ਸ਼ਕਤੀ ਇਕੱਠਿਆਂ ਦਿੱਤਾ। ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ, ਜਿੱਥੇ ਸ਼ਾਸਤਰ ਉੱਥੇ ਸ਼ਸਤਰ ਵੀ ਦਿੱਤੇ।
ਦੋ ਚੀਜ਼ਾਂ ਦਾ ਸੁਮੇਲਣ ਕੀਤਾ ਏ, ਭਗਤੀ ਸ਼ਕਤੀ, ਸੇਵਾ ਸਿਮਰਨ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਣੀ ਤੇ ਬਾਣਾ, ਪੰਖ ਪਛਾਨੋ ਸਿੰਘ ਗੁਰੂ ਕਾ ਪੰਛੀ ਜਾਣੋ। ਮਾਰਿਓ ਡਾਰੀ ਗੁਰ ਪੈ ਜਾਏ, ਖੰਭ ਵਿਕਾਂਦੜੇ ਜੇ ਲਹਾਂ ਘਿੰਨਾ ਸਾਵੀ ਤੋਲ, ਤਨ ਜੜਾਈ ਆਪਣੇ ਲਹਾਂ ਸੋ ਸੱਜਣ ਤੋਲ। ਤੇ ਅਸੀਂ ਘਾਟੇ ਖਾਦੇ ਆ, ਅਸੀਂ ਆਪਣੇ ਬੱਚਿਆਂ ਨੂੰ ਮਹਾਰਾਜ ਦਾ ਦਿੱਤਾ ਹੋਇਆ ਖਜ਼ਾਨਾ ਹੀ ਨਹੀਂ ਵੰਡਿਆ। ਬਾਪੂ ਦੀ ਪੈਲੀ ਭਾਵੇਂ ਦੋ ਕਿੱਲੇ ਆ, ਦੋ ਦੋ ਕਨਾਲਾਂ ਵੀ ਵੰਡ ਲਈ, ਵੀ ਜਿਹੜਾ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰੇ ਮਨ ਭਇਆ ਨਿਧਾਨਾ। ਆ ਜਿਹੜਾ ਨਾਮ ਦਾ ਖਜ਼ਾਨਾ ਸੀ ਇਹਨੂੰ ਅਸੀਂ ਵੰਡ ਹੀ ਨਹੀਂ ਸਕੇ। ਤੇ ਜਿਹੜੇ ਗ੍ਰੰਥੀ ਸਿੰਘ ਨੇ ਤੁਹਾਡੇ ਬੱਚਿਆਂ ਨੂੰ ਖਜ਼ਾਨਾ ਵੰਡਣਾ ਸੀ, ਤੁਹਾਡੇ ਪਰਿਵਾਰਾਂ ਨੂੰ, ਤੇ ਉਹ ਵਿਚਾਰੇ ਅਜੇ katha ਸ਼ੁਰੂ ਨਹੀਂ ਹੁੰਦੀ ਤੇ ਪਹਿਲਾਂ ਹੀ ਆਪਣਾ ਦੁੱਖ ਦੱਸਦੇ, ਆਖੋ ਸਤਨਾਮ ਸ੍ਰੀ। ਕਈਆਂ ਦੇ ਫੋਨ ਵੀ ਆਉਣਗੇ, ਭਾਈ ਸਾਹਿਬ ਆ ਜ਼ਰੂਰ ਬੋਲਿਓ। ਇੱਥੋਂ ਪਤਾ ਲੱਗਦਾ ਹੈ ਵੀ ਅਸੀਂ ਦੋਹਰਾ ਪੜ੍ਹਦੇ ਹਾਂ, ਰਾਜ ਕਰੇਗਾ ਆਕੀ ਰਹੇ ਨਾ, ਵੀ ਸਾਡਾ ਇਹੋ ਜਿਹਾ ਰਾਜ ਹੋਵੇ ਜਿਹਦੇ 'ਚ ਕੋਈ ਅੱਕੇ ਨਾ ਤੇ ਕੋਈ ਥੱਕੇ ਨਾ। ਪਰ ਸਭ ਤੋਂ ਵੱਡੀ ਅੱਜ ਵੇਖੋ ਗੁਰਮੁਖੋ ਘਾਟ ਅਸੀਂ ਜਾਗੀਏ, ਕਿਉਂਕਿ ਸਮੇਂ ਮੁਤਾਬਕ ਜਿਹੜਾ ਪ੍ਰਭਾਵ ਹੈ ਉਹ ਸਾਡੇ ਵੱਲ ਨੂੰ ਜ਼ਿਆਦਾ ਪੈ ਰਿਹਾ। ਪਤਾ ਨਹੀਂ ਇਹ ਕੋਈ ਮਹਾਰਾਜ ਮੌਜ ਕਰਨਗੇ, ਕੋਈ ਖੇਡ ਖੇਡਣਗੇ। ਅੱਜ ਇੱਕ ਖਬਰ ਸੀ, ਪਤਾ ਨਹੀਂ ਸੱਚੀ ਕਿ ਝੂਠੀ ਹੈ, ਕਿ ਅਮਰੀਕਾ ਦੇ ਵਿੱਚ ਵੀ ਉੱਥੋਂ ਦੇ ਰਾਜੇ ਨੇ ਐਲਾਨ ਕਰਤਾ ਹੈ ਕਿ ਦੋ ਮਹੀਨਿਆਂ ਦੇ ਅੰਦਰ ਅੰਦਰ ਭਾਈ ਜਿਨ੍ਹਾਂ ਦੇ ਦਾੜੇ ਆ ਜਾਂ ਤੇ ਉਹ ਕਟਾਉਣ ਤੇ ਜਾਂ ਆਪਣੀ ਨੌਕਰੀ ਛੱਡਣ। ਇੱਕ ਐਸਾ ਸਮਾਂ ਚੱਲ ਪਿਆ ਕਿੱਧਰ ਨੂੰ। ਇਹ ਗੱਲ ਬੜੀ ਸੋਚਣ ਵਾਲੀ ਹੈ, ਬੜੇ ਫਿਕਰ ਹੋਣ ਦੀ ਲੋੜ ਹੈ। ਅੱਜ ਆਪਾਂ ਸੁੱਤੇ ਪਏ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੋਂ ਬਿਨਾਂ ਕੱਖ ਨਹੀਂ ਆਪਣੇ ਪੱਲੇ। ਆਖੋ ਸਤਨਾਮ। ਇੱਕ ਦੂਜੇ ਨੂੰ ਅਸੀਂ ਭੰਡੀ ਜਾਂਦੇ, ਪ੍ਰਚਾਰਕ ਪ੍ਰਚਾਰਕ ਨੂੰ, ਕਿਸਾਨ ਕਿਸਾਨ ਨੂੰ, ਜ਼ਿਮੀਂਦਾਰ ਜ਼ਿਮੀਂਦਾਰ ਨੂੰ, ਦੁਕਾਨਦਾਰ ਦੁਕਾਨਦਾਰ ਨੂੰ। ਤੇ ਮਹਾਰਾਜ ਸਾਹਿਬ ਜੀ ਤੇ ਕਹਿ ਕੇ ਗਏ ਸੀ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮੰਨਣਾ ਫਿਰ ਉਠੀ ਆਖਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਜਗਾਇਆ ਏਕ ਮਰਦੇ ਕਾਮਲ ਨੇ ਖਾਬ ਸੇ। ਧੰਨ ਮੇਰੇ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਨ, ਸਾਡੇ ਗੁਰੂ ਸਾਹਿਬ ਨੇ ਸੁੱਤਿਆਂ ਨੂੰ ਜਗਾਇਆ। ਇਹ ਗੁਰੂ ਨਾਨਕ ਸਾਹਿਬ ਦਾ ਇਹੋ ਜਿਹਾ ਪੰਥ ਹੈ ਜਿਹੜਾ ਕਿਸੇ ਦਾ ਬੁਰਾ ਨਹੀਂ ਮੰਗਦਾ, ਇਹ ਸਾਰਿਆਂ ਦਾ ਭਲਾ ਮੰਗਦਾ ਹੈ। ਪਰ ਪਤਾ ਨਹੀਂ ਸਮੇਂ ਦੀ ਮੰਗ ਹੈ, ਇਹ ਸਾਰਿਆਂ ਦਾ ਭਲਾ ਮੰਗਦਾ ਹੈ ਤੇ ਸਾਰੇ ਇਹਦਾ ਬੁਰਾ ਮੰਗੀ ਜਾਂਦੇ। ਆਖੋ ਸਤਨਾਮ ਸ੍ਰੀ।
ਅੱਜ ਕਿੰਨੇ ਪੁੱਤਰ ਸਾਡੇ ਦੇਸ਼ਾਂ ਵਿਦੇਸ਼ਾਂ 'ਚ ਵਿਚਾਰੇ ਅਠਾਰਾਂ ਅਠਾਰਾਂ ਘੰਟੇ ਕੰਮ ਕਰਕੇ ਉਹਨਾਂ ਦੀ ਰੂਹ ਪੰਜਾਬ ਲਈ ਤੜਫਦੀ ਹੈ। ਉਹ ਵਿਚਾਰੇ ਉੱਥੋਂ ਦਾਸ ਨੇ ਕਈਆਂ ਨੂੰ ਮਿਲਿਆ, ਭਾਈ ਸਾਹਿਬ ਜੀ ਤਕੜੇ ਹੋ ਕੇ ਦੱਸੋ ਕੀ ਚਾਹੀਦਾ, ਆਪਾਂ ਪੰਜਾਬ ਬਚਾਈਏ, ਬੱਚੇ ਬਚਾਈਏ, ਜਵਾਨੀ। ਤੋ ਇਸ ਕਰਕੇ ਸਾਧ ਸੰਗਤ ਸਾਡਾ ਵੀ ਫਰਜ਼ ਬਣਦਾ ਵੀ ਚੱਲ ਹੋਰ ਨਹੀਂ ਕੁਝ ਕਰ ਸਕਦੇ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਗੁਰੂ ਘਰ ਤੇ ਭੇਜ ਸਕਦੇ। ਆਖੋ ਸਤਨਾਮ ਸ੍ਰੀ। ਕੀ ਆਪਾਂ ਚੌਵੀ ਘੰਟਿਆਂ ਦੇ ਵਿੱਚੋਂ ਵੀਹ, ਪੱਚੀ, ਤੀਹ ਮਿੰਟ ਵੀ ਆਪਣੇ ਬੱਚਿਆਂ ਨੂੰ ਨਹੀਂ ਦੇ ਰਹੇ? ਤੇ ਕਲਗੀਧਰ ਪਾਤਸ਼ਾਹ ਨੇ ਤੇ ਆਪਣਾ ਸਰਬੰਸ ਹੀ ਸਾਡੀ ਝੋਲੀ 'ਚ ਪਾਤਾ। ਆਖੋ ਸਤਨਾਮ। ਅਰਦਾਸ ਹੀ ਇਹ ਕਰ ਦਿੱਤੀ, ਮੇਰੀ ਮਾਂ ਲੈ ਲੈ, ਮੇਰੇ ਪੁੱਤ ਲੈ ਲੈ, ਮੇਰਾ ਪਿਓ ਲੈ ਲੈ, ਮੇਰਾ ਵਸਦਾ ਘਰ ਬਰਬਾਦ ਕਰ ਦੇ, ਨਾਲ ਨੌਹਾਂ ਦੇ ਚੁਣ ਲੈ ਮਾਸ ਮੇਰਾ, ਇੱਕੋ ਮੰਗ ਮੈਂ ਗੁਰਮੁਖਾ ਮੰਗਦਾ ਏ, ਇੱਕੋ ਮੰਗ ਮੈਂ ਸਾਹਿਬਾ ਮੰਗਦਾ ਏ, ਮੇਰਾ ਖਾਲਸਾ ਪੰਥ ਆਜ਼ਾਦ ਕਰ ਦੇ। ਸਾਨੂੰ ਆਜ਼ਾਦੀ ਦਿਵਾਉਣ ਵਾਸਤੇ ਆਪਣਾ ਸਰਬੰਸ ਵਾਰਿਆ ਸਤਿਗੁਰਾਂ ਨੇ ਤੇ ਆਪਾਂ ਨੂੰ ਦੋਹਰਾ ਬਖਸ਼ਿਆ, ਰਾਜ ਕਰੇਗਾ ਖਾਲਸਾ। ਤੇ ਪਰ ਜਦੋਂ ਅੱਜ ਹਾਲਾਤ ਵੇਖੀਦੇ ਐ, ਉਹ ਦੂਜਿਆਂ ਨੇ ਤੇ ਕੀ ਅੱਕਣਾ ਤੇ ਥੱਕਣਾ। ਆਕੀ ਜੋ ਸ਼ਬਦ ਜਿਹੜਾ ਨਾ, ਇਹਦਾ ਡੂੰਘਾ ਅਰਥ ਕਰੀਏ ਤੇ ਬਾਗੀ ਹੈ ਵੀ ਜਦੋਂ ਕੋਈ ਵੀ ਬੰਦਾ ਆਪਣੇ ਘਰ 'ਚ ਦੁਖੀ ਹੋਵੇ, ਪਿੰਡ 'ਚ ਦੁਖੀ ਹੋਵੇ, ਸ਼ਹਿਰ 'ਚ ਦੁਖੀ ਹੋਵੇ, ਆਪਣੇ ਦੇਸ਼ 'ਚ ਦੁਖੀ ਹੋਵੇ, ਉਹਦੇ ਨਾਲ ਇਨਸਾਫ ਨਾ ਮਿਲਦਾ ਹੋਵੇ, ਆਖੋ ਸਤਨਾਮ ਸ੍ਰੀ। ਤੇ ਫਿਰ ਪਿਆਰਿਓ ਉਹ ਕਹਿੰਦਾ ਮਰਨਾ ਤੇ ਉਦਾਂ ਹੀ ਹੈ, ਫਿਰ ਉਹ ਬਾਗੀ ਹੋ ਜਾਂਦਾ। ਤੇ ਅੱਜ ਹੋਰ ਛੱਡੋ ਸਾਰਾ ਕੁਝ, ਆਪਣਾ ਵਜ਼ੀਰ ਹੀ ਬਾਗੀ ਹੈ। ਮੈਂ ਵਿਦੇਸ਼ ਵੀ ਇਹ ਬੇਨਤੀ ਕੀਤੀ, ਬੜਾ ਦੁੱਖ ਆਉਂਦਾ ਜੇ ਸਟੇਜ ਤੇ ਮਗਰੋਂ ਆਉਣਾ ਹੁੰਦਾ ਤੇ ਪੰਜ ਸੱਤ ਫੋਨ ਪਹਿਲੋਂ ਆ ਜਾਂਦੇ ਉਹਨਾਂ ਰੂਹਾਂ ਦੇ, ਬਾਬਾ ਜੀ ਸਾਡੇ ਬਾਰੇ ਬੋਲਿਓ, ਅਸੀਂ ਰੁਲ ਰੁਲ ਗਏ ਹਾਂ। ਤੇ ਜਿਹੜੀ ਕੌਮ ਦਾ ਵਜ਼ੀਰ ਹੀ ਅੱਜ ਇੰਨਾ ਦੁਖੀ ਪਰੇਸ਼ਾਨ ਹੈ ਤੇ ਆਪਾਂ ਰਾਜ ਕਿੱਥੋਂ ਕਰਾਂਗੇ? ਬੋਲੋ ਸਤਨਾਮ ਸ੍ਰੀ। ਤੁਸੀਂ ਥੋੜਾ ਜਿਹਾ ਡੂੰਘਾ ਵੇਖਿਓ, ਐਵੇਂ ਨਹੀਂ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਗੋਪਾਲਾ ਜੀ ਤੋਂ ਜਪੁਜੀ ਸਾਹਿਬ ਦਾ ਪਾਠ ਸੁਣਿਆ ਤੇ ਮਹਾਰਾਜ ਕਹਿੰਦੇ ਕੋਈ ਸ਼ੁੱਧ ਪਾਠ ਸੁਣਾਵੇ, ਸ਼ੁੱਧ ਬਿਰਤੀ ਨਾਲ ਪਾਠ ਕਰੇ, ਮੂੰਹੋਂ ਮੰਗੀ ਸੇਵਾ ਦੇਵਾਂਗੇ। ਇਤਿਹਾਸ ਹੈ, ਮੈਂ ਕੋਲੋਂ ਨਹੀਂ ਕਹਿੰਦਾ। ਤੇ ਪਾਤਸ਼ਾਹ ਨੇ ਆਪ ਗੁਰਬਾਣੀ ਸੁਣੀ, ਉੱਚੀ ਜਗ੍ਹਾ ਤੇ ਭਾਈ ਸਾਹਿਬ ਨੂੰ ਬਿਠਾਇਆ ਤੇ ਜਦੋਂ ਭੋਗ ਪੈਣ ਲੱਗਾ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਉਹਨਾਂ ਦੀ ਬਿਰਤੀ ਥੋੜੀ ਜੀ ਖਿੰਡ ਗਈ, ਬਿਰਤੀ ਦੇ ਵਿੱਚ ਆਵਾਜ਼ ਆ ਗਈ ਵੀ ਹੁਣ ਭੋਗ ਪੈਣਾ ਏ ਤੇ ਮਹਾਰਾਜ ਨੇ ਪੁੱਛਣਾ ਕੀ ਦਈਏ, ਤੇ ਮੈਂ ਕਹਿਣਾ ਮਹਾਰਾਜ ਇੱਕ ਘੋੜਾ ਦੇ ਦਿਓ। ਆਖੋ ਸਤਨਾਮ। ਇਹ ਸਾਖੀਆਂ ਕਿਸੇ ਕਰਕੇ ਬਣੀਆਂ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਗੋਪਾਲਾ ਜੀ ਜੇ ਕਿਤੇ ਮੰਗ ਨਾ ਰੱਖਦੇ ਨਾ, ਜਿੱਡੀ ਰੂਹ ਨਾਲ ਤੁਸੀਂ ਅੱਜ ਪਾਠ ਸੁਣਾਇਆ, ਤੁਹਾਡੇ ਵਿੱਚੋਂ ਅੱਜ ਗੁਰੂ ਨਾਨਕ ਸਾਹਿਬ ਦੀ ਜੋਤ ਦੇ ਦਰਸ਼ਨ ਹੋ ਗਏ। ਆਖੋ ਸਤਨਾਮ। ਬਾਣੀ ਗੁਰੂ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ। ਕਹਿੰਦੇ ਭਾਈ ਗੋਪਾਲਾ ਜੀ, ਜੇ ਕਿਤੇ ਤੁਸੀਂ ਬਿਰਤੀ ਨਾ ਡਲਾਉਂਦੇ ਨਾ, ਇੱਕ ਓੰਕਾਰ ਤੋਂ ਲੈ ਕੇ ਜਤ ਪਹਾਰਾ ਧੀਰਜ ਸੁਨਿਆਰ ਤੱਕ ਰੂਹ ਨਾ ਪਾਠ ਕਰ ਗਿਆ, ਬਿਰਤੀ ਸੁੱਧ ਪਾਠ ਸੁੱਧ। ਬਸ ਥੋੜੀ ਜੀ ਬਿਰਤੀ ਖਿੰਡ ਗਈ। ਮਹਾਰਾਜ ਛੇਵੇਂ ਪੀਰ ਕਹਿੰਦੇ, ਗੁਰਸਿੱਖਾ ਜੇ ਕਿਤੇ ਆਪਣੀ ਬਿਰਤੀ ਨਾ ਉਖੇੜਦਾ ਨਾ, ਜਿੱਡੀ ਰੂਹ ਦੇ ਨਾਲ ਤੂੰ ਬਾਣੀ ਪੜ੍ਹੀ ਹੈ, ਇਹ ਆਦ ਜੁਗਾਦ ਦੀ ਜੋਤੀ ਹੈ, ਇਸ ਦਾ ਵੀ ਅਜਬ ਨਜ਼ਾਰਾ ਹੈ। ਇੱਕ ਅੰਗ ਉੱਤੇ ਗੁਰੂ ਨਾਨਕ ਸਾਹਿਬ ਨੇ, ਦੂਜੇ ਰਵਿਦਾਸ ਪਿਆਰਾ। ਇੱਥੇ ਸੋਨੇ ਵਾਂਗੂ ਉਗਲੀਆਂ ਲਿਖਤਾਂ ਨੇ ਸ਼ੇਖ ਫਰੀਦ ਦੀਆਂ, ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਜੈ ਪਾਕ ਹਮੀਦ ਦੀਆਂ। ਇੱਥੇ ਰੱਬ ਬਰਾਬਰ ਦਰਜਾ ਹੈ ਸਨਮਾਨ ਕਬੀਰ ਜਲਾਹੇ ਨੂੰ, ਸਗਲ ਧਰਮ ਹੈ ਸ੍ਰੇਸ਼ਟ ਧਰਮ। ਇੱਥੇ ਰੱਬ ਬਰਾਬਰ ਦਰਜਾ ਹੈ ਸਨਮਾਨ ਕਬੀਰ ਜਲਾਹੇ ਨੂੰ, ਇੱਥੇ ਨਾਮਦੇਵ ਕੋਈ ਛੀਂਬਾ ਏ ਤੁਰ ਗਿਆ ਹੈ ਖੱਟ ਕੇ ਲਾਹੇ। ਇੱਥੇ ਸੈਣ ਨਾਈ ਵੀ ਉਦਰ ਗਿਆ ਤੇ ਰੁਤਬਾ ਪਾਇਆ ਧੰਨੇ ਨੇ, ਇੱਕ ਇੱਕ ਅੱਖਰ ਬਾਣੀ ਦਾ ਬਿਖਰੇ ਹੋਏ ਹੀਰੇ ਪੰਨੇ। ਜਦ ਪਿਆਰ ਨਾਲ ਕੋਈ ਪੜ੍ਹਦਾ ਹੈ, ਕੋਈ ਸਮਾਂ ਹੁੰਦਾ ਸੀ ਪੰਜਾਬ 'ਚ, ਅੱਜ ਮੇਰੇ ਖਿਆਲ ਇਹ ਸਮਾਂ ਯੂਪੀ 'ਚ ਮਿਲਦਾ, ਕਲਕੱਤੇ ਮਿਲਦਾ, ਰਾਂਚੀ ਗੁਸਤਾਖੀ ਮਾਫ, ਭੁਲੇਖਾ ਜਿਹਾ ਪੈਂਦਾ ਜਦੋਂ ਉੱਧਰ ਜਾਈਦਾ ਵੀ ਅਦਲਾ ਬਦਲੀ ਹੋ ਗਈ ਲੱਗਦੀ। ਜਿੰਨੇ ਨੌਜਵਾਨ ਬੱਚੇ ਐ ਆਪ ਜੀ 'ਚ ਵਿਦਵਾਨ ਬੈਠੇ, ਲਾਈਵ ਚੱਲਦਾ, ਬਹੁਤ ਘੱਟ ਇਹੋ ਜਿਹੇ ਨੌਜਵਾਨ ਜਿਨ੍ਹਾਂ ਦੇ ਕੇਸ ਕੱਟੇ ਹੋਣ। ਮੋਹਰ ਆ ਮਹਾਰਾਜ ਦੀ। ਤੇ ਜਿਹੜੇ ਕਾਗਜ਼ ਦੀ ਨੋਟ ਦੀ ਮੋਹਰ ਘਸ ਜੇ ਨਾ, ਉਹ ਸੂਟ ਦੇ ਵਿੱਚ ਨੋਟ ਧੋਤਾ ਜਾਵੇ ਤੇ ਉਹਦੀ ਮੋਹਰ ਘਸ ਜੇ ਤੇ ਦੁਕਾਨਦਾਰ ਉਹਨੂੰ ਲੈਂਦਾ ਨਹੀਂ। ਆਖੋ ਸਤਨਾਮ। ਤੇ ਆਪਾਂ ਨੂੰ ਮਹਾਰਾਜ ਨੇ ਸਰਬੰਸ ਵਾਰ ਕੇ ਮੋਹਰਾਂ ਲਾ ਦਿੱਤੀਆਂ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ। ਤੇ ਅੱਜ ਸਾਡੇ ਘਰ ਨਰਕ ਬਣ ਚੁੱਕੇ, ਸਾਡੇ ਘਰ ਜੰਮੀਆਂ ਹੋਈਆਂ ਬੱਚੀਆਂ ਇਹ ਗੱਲ ਕਹਿੰਦੀਆਂ ਕਿ ਮੈਨੂੰ ਦਾੜ੍ਹੇ ਵਾਲਾ ਪਸੰਦ ਨਹੀਂ। ਆਖੋ ਵਾਹਿਗੁਰੂ।
ਕਿੱਧਰ ਨੂੰ ਤੁਰ ਪਏ? ਗੁਰਾਂ ਦੇ ਨਾਂ ਤੇ ਵਸਦੇ ਵਸਦੇ ਤੁਸੀਂ ਬਾਬੇ ਕੇ ਸੀ ਬਾਬਰਕਿਆਂ ਵਾਲਾ ਰਸਤਾ ਫੜੀ ਜਾਂਦੇ। ਆਖੋ ਸਤਨਾਮ ਸ੍ਰੀ। ਬਾਬੇ ਕਿਆਂ ਦਾ ਕਾਰਜ ਗਿਆਨੀ ਜੀ ਹੋਣੀ ਹਾਜ਼ਰ ਹੋਏ। ਮੈਂ ਅੱਗੇ ਵੀ ਜ਼ਿਕਰ ਕੀਤਾ ਵੀ ਮਹਾਰਾਜ ਨੇ ਸਾਨੂੰ ਸਾਰਿਆਂ ਦੀ ਡਿਊਟੀ ਲਾਈ ਸੀ ਵੀ ਤੁਸੀਂ ਸਾਰੇ ਪ੍ਰਚਾਰਕ ਆ, ਸਾਰਾ ਦਿਨ ਆਪਣਾ ਕੰਮਕਾਰ ਕਰੋ, ਆਪਣੀ ਨੌਕਰੀ ਕਰੋ ਤੇ ਚੌਵੀ ਘੰਟਿਆਂ ਚੋਂ ਦੋ ਢਾਈ ਘੰਟੇ ਗੁਰੂ ਨਾਨਕ ਦੇ ਬਾਗ ਦੀ ਪਾਲਣਾ ਕਰਨ ਵਾਸਤੇ ਕੱਢੋ। ਔਰ ਖੁਸ਼ੀ ਹੁੰਦੀ ਹੈ ਕੁਝ ਇਹੋ ਜਿਹੇ ਮਹਾਂਪੁਰਖ, ਕੁਝ ਰੂਹਾਂ ਨੇ ਕਾਰਜ ਚਲਾਏ ਵੀ ਹੈ, ਕਿਉਂਕਿ ਜਦੋਂ ਬੰਦਾ ਮਾਇਆ ਤੋਂ ਰਹਿਤ ਹੋ ਕੇ ਪ੍ਰਚਾਰ ਕਰਦਾ ਤੇ ਉਹਦੇ ਅੰਦਰ ਖੇੜਾ ਹੁੰਦਾ। ਆਖੋ ਸਤਨਾਮ। ਉਹਦੀ ਉਹਦੇ ਅੰਦਰੋਂ ਨਿਕਲਦਾ ਪਿਆਰ ਉਹਦੀ ਜ਼ੁਬਾਨ ਤੇ, ਤੇ ਉਹ ਫਿਰ ਅਸਰ ਵੀ ਕਰਦਾ। ਗੱਜ ਕੇ ਕਹਿ ਦਿਓ ਸਤਨਾਮ ਸ੍ਰੀ। ਸੋ ਇਸ ਕਰਕੇ ਸਾਧ ਸੰਗਤ ਜੀ, ਆਪਾਂ ਨੂੰ ਅੱਜ ਬੜੀ ਜਾਗਣ ਦੀ ਲੋੜ ਹੈ। ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਪਿਆਰ ਘਟਦਾ ਜਾਂਦਾ ਆਪਣਾ। ਸਹਿਜ ਪਾਠ, ਅਖੰਡ ਪਾਠ ਤੋਂ ਆ ਕੇ ਸੁਖਮਨੀ ਸਾਹਿਬ ਤੱਕ ਜਿਹੜਾ ਪੁੱਛਦਾ ਸੀ ਬਾਬਾ ਜੀ ਕਬੀਰ ਸਾਹਿਬ ਕਦੋਂ ਆਉਣਗੇ, ਕਿੰਨੇ ਕੁ ਵਜੇ ਸ਼ਲੋਕ ਸ਼ੁਰੂ ਹੋਣੇ ਆ, ਉਹ ਬਜ਼ੁਰਗ ਆਪਣੇ ਨਾਲ ਹੀ ਪਿਆਰ ਲਈ ਜਾਂਦੇ, ਨਾਲੇ ਮਰਦੇ ਜਾਂਦੇ ਆ, ਪਿਆਰ ਵੀ ਲੈ ਗਏ। ਆ ਨਵੀਂ ਪੀੜ੍ਹੀ ਚੋਂ ਕਦੇ ਆਵਾਜ਼ ਨਹੀਂ ਆਈ ਆ ਪੈਂਤੀ ਚਾਲੀ ਉਮਰ ਵਾਲਿਆਂ ਚੋਂ। ਮਾਫੀ ਦਿਓ ਜਿੰਨੇ ਕਦੇ ਗ੍ਰੰਥੀ ਨੂੰ ਆਖਿਆ ਹੋਵੇ ਬਾਬਾ ਜੀ ਕਬੀਰ ਸਾਹਿਬ ਦੇ ਸ਼ਲੋਕ ਸੁਣਨੇ ਕਦੋਂ ਕੁ ਆਰੰਭ ਹੋਣੇ, ਆਵਾਜ਼ ਹੀ ਮੁੱਕ ਚੱਲੀ। ਬਾਬਾ ਫਰੀਦ ਸਾਹਿਬ ਕਦੋਂ ਕੁ ਸ਼ੁਰੂ ਹੋਣੇ, ਚਾਅ ਸੀ ਅੱਗੇ ਸੰਗਤ ਵਿੱਚ। ਹੁਣ ਇੰਨਾ ਕੁ ਪੁੱਛ ਲੈਨੇ ਆਪਾਂ ਵੀ ਭੋਗ ਕਦੋਂ ਪੈਣਾ। ਗੱਜ ਕੇ ਆਖੋ ਸਤਨਾਮ ਸ੍ਰੀ। ਸਮਾਪਤੀ ਵੱਲ ਨੂੰ ਵਾਧੇ ਜਾਂਦੇ ਆ। ਤੇ ਗੁਰੂ ਕਾ ਖਜ਼ਾਨਾ ਭਾਈ, ਗਾਵੋ ਪੜੋ ਸੁਣੋ ਨਿਤ ਭਾਈ। ਇਹਨੂੰ ਭਾਈ ਗਾਈਏ, ਇਹਨੂੰ ਪੜ੍ਹੀਏ, ਆਪੋ ਆਪਣੇ ਘਰਾਂ 'ਚ ਡਿਊਟੀ ਲਾਓ, ਜਿਹੜਿਆਂ ਸਿੰਘਾਂ ਦੇ ਕੋਲੇ ਵਿਦਿਆ ਉਹਨਾਂ ਦਾ ਸਾਥ ਦਿਓ ਤੇ ਗੁਰੂ ਨਾਨਕ ਸਾਹਿਬ ਦਾ ਸੁਪਨਾ ਸੱਚ ਹੋਵੇ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ। ਜਦ ਪਿਆਰ ਨਾਲ ਕੋਈ ਪੜ੍ਹਦਾ ਹੈ ਨਾਵੇਂ ਸਤਿਗੁਰ ਦਿਆਂ ਸ਼ਲੋਕਾਂ ਨੂੰ, ਫਿਰ ਲੱਭਦਾ ਰਾਹ ਹਕੀਕਤ ਦਾ ਕਲਯੁਗ ਦੇ ਭਟਕੇ ਲੋਕਾਂ ਨੂੰ। ਪਿਆਰ ਦੀ ਅੱਜ ਬੜੀ ਲੋੜ ਹੈ ਗੁਰਮੁਖੋ। ਅਸੀਂ ਸੁਣਾ ਜਾਣਾ, ਤੁਸੀਂ ਹੁਣੇ ਭੁੱਲ ਜਾਣਾ। ਆਖੋ ਸਤਨਾਮ। ਇਹ ਹੁਣ ਜਿੱਦਾਂ ਗੁਰਮੁਖਾਂ ਨੇ ਪੈਂਡਾ ਸ਼ੁਰੂ ਕੀਤਾ, ਸਾਰੇ ਸਾਥ ਦਿਓ, ਅਸੀਂ ਤੇ ਨਿਕੰਮੇ ਵਿਹਲੜ ਹੋ ਗਏ। ਆਪਾਂ ਸਾਰੇ ਜਾਣੇ ਤਕੜੇ ਹੋ ਕੇ ਤੁਰੀਏ, ਕਿਉਂਕਿ ਰਾਜ ਦੀ ਮੰਗ ਤਾਂ ਕਰਾਂਗੇ ਜੇ ਖਾਲਸੇ ਹੋਵਾਂਗੇ।
ਨਿਆਣਾ ਤੇ ਸਾਡਾ ਅਗਾਂਹ ਆਉਣ ਵਾਲੀ ਪੀੜ੍ਹੀ ਤੋਂ ਡਰ ਲੱਗਦਾ, ਪਤਾ ਨਹੀਂ ਲੱਗਣ ਦਿਆ ਇਹਨਾਂ ਦੀ ਮੋਹਰ ਗਵਾਚ ਗਈ। ਆਖੋ ਸਤਨਾਮ। ਤੇ ਜਿਹੜੇ ਸਰਪੰਚ ਪੰਚ ਦੀ ਮੋਹਰ ਹੀ ਕੋਲੇ ਨਹੀਂ, ਤੇ ਉਹ ਕਹਿੰਦਾ ਵੀ ਹੁਣ ਮੈਂ ਕੀ ਕਰਾਂ, ਮੋਹਰ ਤੇ ਘਰੇ ਰਹਿ ਗਈ ਆ। ਤੇ ਅੱਜ ਪਿਆਰਿਓ ਆਪਾਂ ਕੀ ਪ੍ਰਚਾਰ, ਆਪਾਂ ਕਿਵੇਂ ਤਰੱਕੀ ਕਰਾਂਗੇ? ਇੱਕ ਕਿੱਸਾ ਬੜਾ ਸੁੰਦਰ ਯਾਦ ਆਉਂਦਾ, ਤੁਹਾਡੇ ਸਮਸਤ ਰੱਖਦੇ ਹਾਂ, ਕਿਉਂਕਿ ਸਾਰਿਆਂ ਨੂੰ ਉਪਰਾਲਾ ਕਰਨਾ ਪੈਣਾ। ਦਸ ਦਸ ਸਿੰਘ ਜੋੜੋ, ਵੀਹ ਵੀਹ ਸਿੰਘ, ਮੇਰੀਆਂ ਭੈਣਾਂ ਬੈਠੀਆਂ ਬੀ ਏ ਐਮ ਏ ਪੜ੍ਹੇ ਹੋ, ਹਰ ਇੱਕ ਸਿੱਖ ਆਪਣਾ ਫਰਜ਼ ਪਛਾਣੋ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਾਂ। ਮੈਂ ਹਉਮੈ 'ਚ ਨਹੀਂ ਕਹਿੰਦਾ, ਸਾਨੂੰ ਵੀ ਕੀ ਕਹਿੰਦੇ ਬਾਬਾ ਤੁਹਾਡੀ ਕੀ ਦੇਣ ਆ, ਤੁਸੀਂ ਸੇਵਾ ਲੈਂਦੇ, ਵਿਹਲੇ ਰਹਿੰਦੇ ਤੁਸੀਂ ਇੱਦਾਂ। ਮੈਂ ਕਿਹਾ ਗੁਰੂ ਦੀ ਹਜ਼ੂਰੀ 'ਚ ਡਰ ਕੇ ਕਹਿੰਦੇ ਆ ਵੀ ਸੱਤ ਅੱਠ ਸਾਲਾਂ ਤੋਂ ਤੁਰਿਆ ਏ ਆਪਣੀ ਜ਼ਿੰਦਗੀ ਦੇ ਵਿੱਚ। ਇੱਕ ਪਿਆਰ ਮੈਂ ਦੱਸਦਾ ਹੁੰਦਾ, ਭਾਈ ਸਾਹਿਬ ਆਵੇ ਮੇਰੇ ਕੋਲੇ ਆਪੇ ਹੀ ਆ ਗਏ, ਬੜਾ ਚਿਰ ਤੋਂ ਵਿਛੜੇ, ਆਖੋ ਸਤਨਾਮ। ਇਹ ਵੀ ਪੁਲਿਸ ਦੇ ਵਿੱਚ ਨੌਕਰੀ ਕਰਦੇ, ਦਾੜਾ ਕੱਟਿਆ, ਰੋਜ਼ ਸ਼ਰਾਬ ਪੀਣੀ। ਤੇ ਬੌਲੀ ਸਾਹਿਬ ਪੰਦਰਾਂ ਕੁ ਮਿੰਟ ਦੀ ਵਿਚਾਰ ਹੋਈ ਤੇ ਭਾਈ ਸਾਹਿਬ ਨਾ ਮਿਲੇ ਤੇ ਅੱਖਾਂ ਭਰ ਕੇ ਰੋ ਪਏ ਤੇ ਗਲ ਨਾਲ ਲਾ ਕੇ ਤੇ ਕਹਿੰਦੇ ਜੀ ਮੇਰੀ ਅਰਦਾਸ ਕਰੋ, ਮੇਰਾ ਵੀ ਜੀ ਕਰਦਾ ਮੈਂ ਵਾਪਸ ਆਵਾਂ। ਵਡਿਆਈ ਨਹੀਂ ਮੂੰਹ ਤੇ ਹੁੰਦੀ, ਜਿਹੜਾ ਪੁੱਛ ਲੈਂਦਾ ਨਾ ਵੀ ਕੀ ਕਰਦੇ ਆਏ, ਉਹਨਾਂ ਨੂੰ ਪੁੱਛਿਆ ਕਰੋ ਜਿਨ੍ਹਾਂ ਨੂੰ ਸੱਤ ਸੱਤ ਲੱਖ ਦਿੰਨੇ ਇੱਕ ਘੰਟੇ ਦਾ। ਬੋਲੋ ਵਾਹਿਗੁਰੂ। ਆ ਕਈ ਬੜੇ ਖੁਸ਼ ਹੋਣਗੇ, ਫਲਾਣੇ ਨੇ ਨਾ ਹੜ੍ਹਾਂ 'ਚ ਇੰਨਾ ਵੰਡਤਾ, ਕਿਹੜਾ ਕੋਲੋਂ ਵੰਡਿਆ, ਤੁਹਾਡਾ ਦਿੱਤਾ ਹੀ ਆ। ਨਿਆਣੇ ਉੱਥੇ ਮੈਂ ਵਿਦੇਸ਼ ਵੇਖ ਕੇ ਆਇਆ, ਪੰਦਰਾਂ ਪੰਦਰਾਂ ਘੰਟੇ ਵਿਚਾਰੇ ਖਪਣ ਦਾ ਲੱਕ ਕੁੱਬੇ ਹੋ ਗਏ ਆ। ਇੱਕ ਲੱਖ ਰੁਪਈਆ ਬਚਦਾ ਇੱਕ ਮਹੀਨੇ ਦਾ ਖਰਚਾ ਕੱਢ ਕੇ ਤੇ ਬਾਰਾਂ ਲੱਖ ਸਾਲ ਦਾ। ਤੇ ਜਦੋਂ ਅਸੀਂ ਵਿਆਹ ਕਰਦੇ ਆ ਨਾ, ਗੁੱਸਾ ਨਾ ਮਨਾਇਓ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਨਹੀਂ ਰਹਿ ਗਈ। ਸਾਲ ਇੱਕ ਉੱਥੇ ਖਪਦੇ ਬੱਚੇ ਤੇ ਅਸੀਂ ਫੁਕਰੀ ਮਾਰ ਕੇ ਨਾ ਇੱਥੇ ਇੱਕ ਰਾਤ ਦਿਨ ਚ ਬਾਰਾਂ ਲੱਖ ਰੁਪਈਆ ਸਵਾਹ ਕਰ ਦਿੰਦੇ। ਕੌਣ ਪੂਰਤੀ ਕਰੂਗਾ ਇਹਦੀ? ਅਸੀਂ ਬਾਬੇ ਕੇ ਸੀ ਨਾ, ਬਾਬਰ ਕੇ ਕਦੋਂ ਦੇ ਬਣ ਗਏ। ਬਾਬੇ ਕਿਆਂ ਦਾ ਫਰਜ਼ ਸੀ ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਉੱਠ, gurbani ਦੀ ਸੰਥਿਆ ਆਵੇ ਤੈਨੂੰ। ਮੁਸਲਮਾਨ ਵੀਰਾਂ ਨੂੰ ਪੰਜ ਨਮਾਜ਼ਾਂ, ਉਹਨਾਂ ਦੇ ਬੱਚੇ ਵੀ ਦਸ ਸਾਲਾਂ ਦੇ। ਤੇ ਸਾਡੀ ਉਮਰ ਲੰਘ ਗਈ, ਦਸਾਂ ਗੁਰੂਆਂ ਦੇ ਨਾਂ ਨਹੀਂ ਆਉਂਦੇ। ਪੈਲਸ 'ਚ ਅਰਦਾਸ ਕਰਨੀ ਹੋਵੇ ਨਾ, ਰੋਬ ਮਾਰਨ ਨੂੰ ਗ੍ਰੰਥੀ ਦੇ ਤਕੜੇ ਆ ਵੀ ਬਾਬਾ ਕਿੱਥੇ ਤੂੰ ਮਰ ਗਿਆ, ਕਿੱਥੇ ਚਲੇ ਗਿਆ, ਸਾਨੂੰ ਤੈਨੂੰ ਉਡੀਕਣਾ ਪਿਆ। ਕਈ ਬੜਾ ਗਲਤ ਬੋਲਦੇ, ਆਪਣੇ ਆਪ ਨੂੰ ਪੁੱਛੋ, ਜਿਹੜੇ ਬੱਚੇ ਨੂੰ ਆਪਣੇ ਪਿਓ ਦਾ ਨਾਂ ਹੀ ਨਹੀਂ ਪਤਾ, ਉਹਨੂੰ ਲੋਕੀ ਕੀ ਸਨਮਾਨ ਦੇਣਗੇ?
ਬੋਲੇ ਸੋ ਨਿਹਾਲ।